ਪਹਿਲਾਂ ਹੜ੍ਹਾਂ ਨੇ ਮਾਰਿਆ ਤੇ ਹੁਣ ਖੇਤਾਂ 'ਚ ਕਈ ਕਈ ਫੁੱਟ ਖੜੀ ਇਹ ਚਿੱਟੀ ਰੇਤ ਕਿਸਾਨਾਂ ਨੂੰ ਰੋਲ ਰਹੀ ਹੈ। ਭਾਵੇਂ ਕਿਸਾਨਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਸਰਕਾਰ ਨੇ ਜਿਸ ਦਾ ਖੇਤ ਉਸ ਦੀ ਰੇਤ ਸਕੀਮ ਸ਼ੁਰੂ ਕੀਤੀ ਹੈ, ਪਰ ਕਿਸਾਨਾਂ ਦਾ ਇਲਜ਼ਾਮ ਹੈ ਕਿ ਹਾਲੇ ਵੀ ਉਹ ਖੱਜਲ ਖੁਆਰ ਹੋ ਰਹੇ ਨੇ। ਦੂਜੇ ਪਾਸੇ ਕੁਝ ਲੋਕ ਇਸ ਦਾ ਗਲਤ ਫਾਇਦਾ ਚੁੱਕਣ 'ਚ ਲੱਗੇ ਹੋਏ ਨੇ। ਜੀ ਹਾਂ, ਇਹ ਤਸਵੀਰਾਂ ਵੇਖੋ ਜੋ ਤਰਨਤਾਰਨ ਦੇ ਹਲਕਾ ਪੱਟੀ ਦੇ ਪਿੰਡ ਕੜੂਸ ਦੀਆਂ ਨੇ, ਜਿੱਥੇ ਸਾਲ 2023 'ਚ ਬੰਨ ਟੁੱਟ ਗਿਆ ਸੀ, ਵੱਡਾ ਨੁਕਸਾਨ ਹੋਇਆ ਸੀ ਤੇ ਹੁਣ ਸਥਾਨਕ ਲੋਕਾਂ ਤੇ ਕਿਸਾਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਇੱਥੇ ਵੱਡੇ ਪੱਧਰ ਤੇ ਸਰਕਾਰ ਦੀ ਪਾਲਿਸੀ ਦਾ ਗਲਤ ਇਸਤੇਮਾਲ ਕਰ ਮਾਈਨਿੰਗ ਕੀਤੀ ਜਾ ਰਹੀ ਹੈ। ਕੁਝ ਵੱਡੇ ਠੇਕੇਦਾਰਾਂ ਦੇ ਵੱਲੋਂ 25 ਤੋਂ 30 ਫੁੱਟ ਰੇਤਾ ਕੱਢਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਲੋਕਾਂ 'ਚ ਭਾਰੀ ਰੋਸ ਹੈ।
ਕਿ ਜਿਹੜੇ ਵੱਡੇ ਵੱਡੇ ਠੇਕੇਦਾਰ ਆ, ਉਹ ਲੋਕਾਂ ਨੂੰ ਝਾਂਸਾ ਦੇ ਰਿਹਾ, ਤੁਹਾਡੀ ਜ਼ਮੀਨ ਪੱਧਰ ਕਰ ਦਾਂਗੇ। ਉਹਨਾਂ ਨੇ ਆਪ ਇੱਥੋਂ ਰੇਤਾ ਚੁੱਕ ਕੇ ਆਪ ਦਾ ਕੰਮ ਚਲਾਉਣਾ ਜੀ। ਜੋ ਸਰਕਾਰ ਦੀ ਨੀਤੀ ਸੀ, ਸਰਕਾਰ ਨੇ ਇਹਨਾਂ ਨੂੰ ਲੋਕਾਂ ਨੂੰ ਕਿਹਾ ਸੀ ਵੀ ਜਿਹਦਾ ਰੇਤ ਉਹਦਾ ਖੇਤ, ਵੀ ਰੇਤਾ ਚੁੱਕ ਲਓ ਜੀ। ਰੇਤਾ ਇਹਨਾਂ ਨੇ ਕਰਨਾ ਕਿ 2 ਮਹੀਨੇ ਤੱਕ ਕਿਸਾਨਾਂ ਤੋਂ, ਜਿਹੜੇ ਛੋਟੇ ਜ਼ਿਮੀਂਦਾਰ, ਉਹਨਾਂ ਕੋਲ ਚੁੱਕੀ ਨਹੀਂ ਜਾਣੀ ਜੀ। ਉਹਦੇ ਬਾਅਦ ਆ ਵੱਡੇ ਵੱਡੇ ਠੇਕੇਦਾਰ ਆ ਕੇ ਰੇਤਾ ਚੁੱਕਣਗੇ। ਸਾਡਾ ਪਹਿਲੋਂ ਵੀ ਨੁਕਸਾਨ ਹੁੰਦਾ ਰਿਹਾ ਜੇ ਬੰਨ੍ਹ ਦੇ ਲਾਗੇ ਐਤਕੀ ਖੱਡਾਂ ਲੱਗਦੀਆਂ ਵਾ ਤੇ ਐਤਕੀ ਬਹੁਤ ਜ਼ੋਰ ਲੱਗਾ, ਮਹਾਂਪੁਰਸ਼ਾਂ ਨੇ ਆ ਕੇ, ਪ੍ਰਸ਼ਾਸਨ ਨੇ ਵੀ ਜ਼ੋਰ ਲਾਇਆ, ਸੰਗਤ ਨੇ ਵੀ, ਵੀ ਬੰਨ੍ਹ ਦਾ ਮਹਾ ਬਚਾਅ ਹੋਇਆ ਜੀ। ਜੇ ਖੱਡ ਲੱਗਦੀ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੰਨ੍ਹ ਨੂੰ ਬਹੁਤ ਜ਼ਿਆਦਾ ਨੁਕਸਾਨ ਆ ਜੀ।
ਸਰਕਾਰ ਦੀ ਦੋਹਰੀ ਨੀਤੀ ਹੈ, 2 ਮਹੀਨੇ ਦਾ ਸਮਾਂ ਦੇ ਕੇ ਯੂਨੀਅਨਾਂ ਨੂੰ ਤੇ ਕਿਸਾਨਾਂ ਨੂੰ ਆਪਸ ਵਿੱਚ ਉਲਝਾ ਕੇ ਮੁੜ ਕੇ ਉਹ ਰੇਤਾ ਦੇ ਠੇਕੇਦਾਰ ਇੱਥੇ ਆਉਣਗੇ ਵੱਡੀਆਂ ਵੱਡੀਆਂ ਮਸ਼ੀਨਾਂ ਲੈ ਕੇ ਤੇ ਸਰਕਾਰੀ ਖੱਡਾਂ ਚਲਾਉਣਗੇ, ਤੇ ਉਹਨਾਂ ਨੂੰ ਅਸੀਂ ਡੱਕ ਨਹੀਂ ਸਕਾਂਗੇ।
ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਲੋਕਾਂ ਦਾ ਜਿਹੜੇ ਵੀ ਉੱਤੇ ਰੇਤਾਂ ਦੇ ਮਿੱਟੀ ਪਾ ਲੈਣ, ਇਹ ਉੱਚੀਆਂ ਪੈਲੀਆਂ ਰਹਿ ਜਾਣ, ਰੇਤਾ ਨਾ ਚੁਕਾਉਣ। ਰੇਤਾ ਦੇ ਠੇਕੇਦਾਰਾਂ ਤਗੜਿਆਂ ਨੇ ਚੁੱਕ ਕੇ ਤੇ ਗਾਂਹ ਜਾਣਾ, ਸਾਨੂੰ 1500 ਰੁਪਈਆ ਟਿੱਪਰ ਦਾ ਦੇਣਾ, ਉਹ ਨਾਲੋਂ ਨਾਲ ਸਾਡਾ ਖਾਧਾ ਜਾਣਾ। ਮੁੜ ਕੇ ਸਾਡੀ ਵਾਹ ਕਿਸੇ ਨੇ ਨਹੀਂ ਪੁੱਛਣੀ। ਮੁੜ ਕੇ ਜਿੰਨੇ ਨੀਵੀਂ ਕਰਾ ਲਈ ਉਹਦੇ ਵੱਲ ਪਾਣੀ ਟੁੱਟਿਆ ਕਰਨਾ, ਮੁੜ ਕੇ ਨਿੱਤ ਛਿੱਤਰ ਖੜਕਿਆ ਕਰਨਾ ਸਾਡਾ ਜੀ।
ਜੀ ਹਾਂ, ਕਿਸਾਨਾਂ ਦਾ ਕਹਿਣਾ ਸੀ ਕਿ ਜੇਕਰ ਇਹ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਿਹਾ ਤਾਂ ਲੋਕਾਂ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਜੇਕਰ ਮੁੜ ਇਸ ਤਰ੍ਹਾਂ ਭਾਰੀ ਮੀਂਹ ਪਿਆ, ਬੰਨ ਇੱਕ ਵਾਰ ਹੋਰ ਟੁੱਟ ਸਕਦਾ ਹੈ। 30 ਤੋਂ 35 ਪਿੰਡ ਖਤਰੇ 'ਚ ਆ ਸਕਦੇ ਨੇ। ਉਧਰ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਪਿੰਡ ਕੁੱਕੜਾਂ 'ਚ ਵੀ ਲੋਕਾਂ 'ਚ ਸਰਕਾਰ ਪ੍ਰਤੀ ਖਾਸਾ ਰੋਸ ਪਾਇਆ ਜਾ ਰਿਹਾ ਹੈ। ਸਰਕਾਰ ਦੀ ਜਿਸ ਦੀ ਖੇਤ ਉਸ ਦੀ ਰੇਤ ਸਕੀਮ ਨੂੰ ਲੈ ਕੇ ਇਹ ਲੋਕ ਆਖਰ ਕੀ ਕੁਝ ਕਹਿ ਰਹੇ ਨੇ, ਇਹਨਾਂ ਦਾ ਰੋਸ ਕੀ ਹੈ, ਇਹਨਾਂ ਦੇ ਮੂੰਹੋਂ ਹੀ ਸੁਣ ਲਓ।
ਇਹ ਜਿਹੜੀ ਗੱਲ ਤੁਸੀਂ ਕੀਤੀ ਆ ਨਾ, ਜਿਹੜੀ ਆਹ ਮਾਨ ਸਰਕਾਰ ਇਦਾਂ ਕਹਿੰਦੀ, ਅਸੀਂ ਵੀ ਰੋਜ਼ ਵੀਡੀਓ ਸੁਣਦੇ ਹਾਂ, ਅਸੀਂ ਟੀਵੀ ਵੀ ਦੇਖਦੇ ਹਾਂ। ਮਾਨ ਸਾਹਿਬ ਦੀਆਂ ਜਿਹੜੀਆਂ ਵੀਡੀਓ ਆ ਰਹੀਆਂ ਸੁਣ ਵੀ ਰਹੇ ਅਸੀਂ ਵੀ, ਤੁਸੀਂ ਵੀ, ਲੇਕਿਨ ਅਸੀਂ ਤਾਂ ਫੇਰ ਮੰਨੀਏ ਜੇ ਸਾਡੇ ਪਿੰਡ ਨੂੰ ਕਿਸੇ ਵੀ ਜ਼ਿਮੀਂਦਾਰ ਨੂੰ ਜਾਂ ਕਿਸੇ ਵੀ ਖੇਤਾਂ 'ਚ ਰੇਤਾ ਪਏ ਵਾਲੇ ਨੂੰ ਝੋਨੇ ਦੇ ਵਿੱਚ ਜਿਹੜੀ ਦੱਬ ਹੋਈ ਉਹ ਫਸਲ ਆ, ਜੇ 10 ਰੁਪਈਏ ਵੀ ਮਿਲਦੇ ਹੋਣ, ਜੇ ਸਾਡਾ ਝੂਠ ਹੋਵੇ, ਆ ਮਾਨ ਹੋਣੀ ਵੀ ਸਾਡੇ ਨਾਲ ਡਾਇਰੈਕਟ ਗੱਲ ਕਰਕੇ ਫੋਨ ਕਰਕੇ ਪੁੱਛ ਲੈਣ, ਸਾਡੇ ਨੰਬਰ ਮੌਜੂਦ ਆ, ਵੀਡੀਓ ਬਣਾ ਕੇ ਵੀ ਸੈਂਡ ਕਰ ਦਿਓ। ਜੇ ਇੱਥੇ ਲੱਗਾ ਹੋਵੇ ਜਾਂ ਦੇਖੇ ਜਾਂ ਕੋਈ ਕਵੇ, ਫੇਰ ਅਸੀਂ ਸਾਡੇ ਨਾਲ ਫੇਰ ਗੱਲ ਕਰਾਂਗੇ ਜੇ ਅਸੀਂ ਝੂਠੇ ਹੋਈਏ।
ਇਹ ਕੋਈ ਪੁੱਛਣਾ ਚਾਹੋ ਸਾਨੂੰ ਦੱਸੋ ਕਿ ਜੋ ਵੀ ਬੰਨ ਵੀ ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਉਹ 'ਤੇ ਕਰ ਦਿਓ ਤੇ ਉਹ ਵੀ ਕੰਪਲੀਟ ਨਹੀਂ ਹੈਗਾ, ਤੇ ਖੇਤਾਂ ਦਾ ਮੁਆਵਜ਼ਾ ਵੀ ਹਜੇ ਤੱਕ ਸਾਡੇ ਪਿੰਡ ਨੂੰ 10 ਰੁਪਏ ਨਹੀਂ ਆ ਰਿਹਾ।
ਇਸ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਜਿਸ 'ਚ ਨਜ਼ਰ ਆ ਰਹੇ ਲੋਕ ਇਹ ਦਾਅਵਾ ਕਰ ਰਹੇ ਨੇ ਕਿ ਜੇਕਰ ਉਹ ਆਪਣੇ ਖੇਤ 'ਚੋਂ ਰੇਤ ਕੱਢਦੇ ਨੇ ਤਾਂ ਮਾਈਨਿੰਗ ਵਿਭਾਗ ਦੇ ਵੱਲੋਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਿਸਾਨਾਂ ਦੇ ਸਾਹਮਣੇ ਚੁਣੌਤੀ ਸਿਰਫ ਇਹ ਰੇਤ ਹੀ ਨਹੀਂ ਹੈ, ਬਲਕਿ ਇਹ ਵੀ ਹੈ ਕਿ ਇਸ ਰੇਤ ਦੀ ਸਮੱਸਿਆ 'ਚੋਂ ਨਿਕਲਣ ਤੋਂ ਬਾਅਦ ਅੱਗੇ ਕੀ ਕਰਨਾ ਹੈ, ਕਿ ਮੁੜ ਝੋਨਾ ਲਾਉਣਾ ਹੈ ਜਾਂ ਫਿਰ ਅਗਲੀ ਫਸਲ ਦਾ ਹੀ ਇੰਤਜ਼ਾਰ ਕਰਨਾ ਹੈ। ਦੱਸੋ ਕਿ ਕੀ ਸਮਝੀਏ? ਤਰਨਤਾਰਨ ਤੋਂ ਨਰਿੰਦਰ ਸਿੰਘ ਦੇ ਨਾਲ ਹੁਸ਼ਿਆਰਪੁਰ ਤੋਂ ਯੋਗੇਸ਼ ਅਰੋੜਾ ਦੀ ਰਿਪੋਰਟ, PTC news.